Dainik Savera T V ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਸਰਕਾਰੀ ਹਸਪਤਾਲ ਦੇ ਵਿੱਚ। ਬੱਲੂਆਣਾ ਹਲਕਾ ਦੇ ਅਧੀਨ ਪੈਂਦੇ ਪਿੰਡ ਧਰਾਂਗਵਾਲਾ ਵਿੱਚ ਬੇਸਨ ਗੱਟੇ ਖਾਣ ਨਾਲ ਇੱਕ ਪਰਿਵਾਰ ਨੂੰ ਮਹਿੰਗਾ ਪੈ ਗਿਆ, ਕਿਉਂਕਿ ਬੇਸਨ ਗੱਟੇ ਖਾਣ ਕਰਕੇ ਜਿਹੜਾ ਗਾ ਪੂਰਾ ਪਰਿਵਾਰ ਬੇਹੋਸ਼ ਹੋ ਗਿਆ। ਸਾਰੀ ਰਾਤ ਜਿਹੜਾ ਗਾ ਬੇਹੋਸ਼ ਪਿਆ ਰਿਹਾ। ਸਵੇਰੇ ਪੜੋਸੀਆਂ ਨੇ ਜਾਂ ਪਰਿਵਾਰਿਕ ਮੈਂਬਰਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਗਾ ਉਹ ਉੱਠੇ ਨਹੀਂ, ਤੇ ਉਹਨਾਂ ਨੇ ਘਰੇ ਆ ਕੇ ਉਹਨਾਂ ਨੂੰ ਚੈੱਕ ਕੀਤਾ, ਉਹਨਾਂ ਨੂੰ ਹਿਲਾਇਆ, ਪਰ ਲੇਕਿਨ ਉਹ ਬੇਹੋਸ਼ ਹੀ ਪਏ ਰਹੇ। ਉਸ ਤੋਂ ਬਾਅਦ ਤੁਰੰਤ ਉਹਨਾਂ ਨੇ ਡਾਕਟਰ ਵੀ ਬੁਲਾਏ ਗਏ, ਪਰ ਲੇਕਿਨ ਉਹਨਾਂ ਨੂੰ ਹੋਸ਼ ਨਹੀਂ ਆਇਆ। ਉਸ ਤੋਂ ਬਾਅਦ ਉਹਨਾਂ ਨੇ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਵੀ ਅਜੇ ਤੱਕ ਦੋ ਜਣਿਆਂ ਦੀ ਹਾਲਤ ਨਾ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰਿਕ ਮੈਂਬਰਾਂ ਨਾਲ ਤੇ ਡਾਕਟਰਾਂ ਨਾਲ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
क्या नाम है आपका?
मेरा नाम पूजा है, मेरी बहन का नाम सुमन है और मेरे दादा दादाजी हैं। दादाजी का नाम नंदराम और दादी जी का नाम रानी है। हम रात को बेसन गट्टे की सब्जी खाकर सोए थे। सुबह हमें उठाने गया हमारी से।
तो कुछ लगा नहीं था? तभी नहीं लगा जब कुछ खाया था भी कुछ?
नहीं, तभी कुछ नहीं लगा था। आराम से खाना खाया और सो गए।
किस चीज़ की सब्जी थी?
बेसन गट्टे की सब्जी थी।
किसने बनाई थी?
सिस्टर ने बनाई थी, मैंने रोटी बनाई थी।
ठीक है, उसमें कुछ निकला नहीं? कोई चेक वगैरह नहीं किया था?
नहीं।
उस वक्त क्या हुआ था आप लोगों को जब खान, खाना खा लिया जब?
कुछ नहीं। कुछ नहीं हुआ, आराम से खाना खा लिया, पानी पी लिया, टीवी देखकर सो गए।
ठीक है, फिर सुबह कैसे पता लगा?
कुछ नहीं हुआ ही नहीं, सदा सोते हुए से सो गए।
ਹਾਂਜੀ, ਮੈਂ ਇਨਸਾਫ ਸ਼ਰਮਾ ਜੀ, ਸਿਵਲ ਹਸਪੀਟਲ ਤੋਂ ਐਮਰਜੈਂਸੀ ਤੋਂ। ਇੱਕ ਪੇਸ਼ੈਂਟ ਸਾਡੇ ਕੋਲ ਆਏ ਚਾਰ ਧਰਾਂਗ ਵਾਲੇ ਦੇ। ਰਾਤ ਨੂੰ ਕੁਛ ਉਹਨਾਂ ਨੇ ਰੋਟੀ ਖਾਧੀ ਸੀ, ਉਸ ਤੋਂ ਬਾਅਦ ਉਹ ਫੂਡ ਪੁਆਇਜ਼ਨਿੰਗ ਦਾ ਕੇਸ ਹੈ ਸਾਡੇ ਕੋਲ, ਜਿਨ੍ਹਾਂ ਦੀ ਰਿਪੋਰਟ ਅਸੀਂ ਥਾਣੇ ਕਰਤੀ ਹੈ ਤੇ ਫਸਟ ਏਡ ਦੇਤੀ ਉਹਨਾਂ ਨੂੰ ਤੇ ਉਹਨਾਂ ਦੇ ਚੈਸਟ ਵਗੈਰਾ ਸੈਂਪਲ ਵਗੈਰਾ ਭੇਜੇ ਹੈ।
ਕਿਤੇ
ਠੀਕ ਹੈ, ਅਜੇ ਤੱਕ ਕੰਡੀਸ਼ਨ ਠੀਕ ਹੈ। ਅਸੀਂ ਅੰਡਰ ਆਬਜ਼ਰਵੇਸ਼ਨ ਰੱਖੇ ਹੋਏ ਪੇਸ਼ੈਂਟ।
ਕਾ ਹਾਸਲ ਹੋਇਆ ਧਰਾਂਗ ਵਾਲੇ ਪਿੰਡ ਦਾ।
ਜੀ।
ਨੰਦ ਰਾਮ ਪੁੱਤਰ ਗੰਗਾ ਜਲ, ਰਾਣੀ ਪਤਨੀ ਗੰਗਾ ਜਲ ਤੇ ਉਹਦੇ ਭਤੀਜੇ ਸੀ ਬੱਚੇ ਆ ਪੂਜਾ ਤੇ ਇੱਕ ਸੁਮਨ।
ਜੀ।
ਇਹਨਾਂ ਨੇ ਕੋਈ ਵੇਸਣ ਗੱਟਾ ਘਰ ਰਾਤ ਨੂੰ ਬਣਾਇਆ ਸੀ ਖਾਣੇ 'ਚ, ਉਹ ਖਾ ਲਿਆ ਤੇ ਉਦੋਂ ਬਾਅਦ ਇਹਨਾਂ ਨੂੰ ਤਬੀਅਤ ਖਰਾਬ ਹੋ ਗਈ।
ਜੀ।
ਹੁਣ ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਕਰਾਂਗੇ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਸਰਕਾਰੀ ਹਸਪਤਾਲ ਦੇ ਵਿੱਚ। ਬੱਲੂਆਣਾ ਹਲਕਾ ਦੇ ਅਧੀਨ ਪੈਂਦੇ ਪਿੰਡ ਧਰਾਂਗਵਾਲਾ ਵਿੱਚ ਬੇਸਨ ਗੱਟੇ ਖਾਣ ਨਾਲ ਇੱਕ ਪਰਿਵਾਰ ਨੂੰ ਮਹਿੰਗਾ ਪੈ ਗਿਆ, ਕਿਉਂਕਿ ਬੇਸਨ ਗੱਟੇ ਖਾਣ ਕਰਕੇ ਜਿਹੜਾ ਗਾ ਪੂਰਾ ਪਰਿਵਾਰ ਬੇਹੋਸ਼ ਹੋ ਗਿਆ। ਸਾਰੀ ਰਾਤ ਜਿਹੜਾ ਗਾ ਬੇਹੋਸ਼ ਪਿਆ ਰਿਹਾ। ਸਵੇਰੇ ਪੜੋਸੀਆਂ ਨੇ ਜਾਂ ਪਰਿਵਾਰਿਕ ਮੈਂਬਰਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜਾ ਗਾ ਉਹ ਉੱਠੇ ਨਹੀਂ, ਤੇ ਉਹਨਾਂ ਨੇ ਘਰੇ ਆ ਕੇ ਉਹਨਾਂ ਨੂੰ ਚੈੱਕ ਕੀਤਾ, ਉਹਨਾਂ ਨੂੰ ਹਿਲਾਇਆ, ਪਰ ਲੇਕਿਨ ਉਹ ਬੇਹੋਸ਼ ਹੀ ਪਏ ਰਹੇ। ਉਸ ਤੋਂ ਬਾਅਦ ਤੁਰੰਤ ਉਹਨਾਂ ਨੇ ਡਾਕਟਰ ਵੀ ਬੁਲਾਏ ਗਏ, ਪਰ ਲੇਕਿਨ ਉਹਨਾਂ ਨੂੰ ਹੋਸ਼ ਨਹੀਂ ਆਇਆ। ਉਸ ਤੋਂ ਬਾਅਦ ਉਹਨਾਂ ਨੇ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਵੀ ਅਜੇ ਤੱਕ ਦੋ ਜਣਿਆਂ ਦੀ ਹਾਲਤ ਨਾ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰਿਕ ਮੈਂਬਰਾਂ ਨਾਲ ਤੇ ਡਾਕਟਰਾਂ ਨਾਲ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
क्या नाम है आपका?
मेरा नाम पूजा है, मेरी बहन का नाम सुमन है और मेरे दादा दादाजी हैं। दादाजी का नाम नंदराम और दादी जी का नाम रानी है। हम रात को बेसन गट्टे की सब्जी खाकर सोए थे। सुबह हमें उठाने गया हमारी से।
तो कुछ लगा नहीं था? तभी नहीं लगा जब कुछ खाया था भी कुछ?
नहीं, तभी कुछ नहीं लगा था। आराम से खाना खाया और सो गए।
किस चीज़ की सब्जी थी?
बेसन गट्टे की सब्जी थी।
किसने बनाई थी?
सिस्टर ने बनाई थी, मैंने रोटी बनाई थी।
ठीक है, उसमें कुछ निकला नहीं, कोई चेक वगैरह नहीं किया था?
नहीं।
उस वक्त क्या हुआ था आप लोगों को जब खाना खाना खा लिया जब?
कुछ नहीं। कुछ नहीं हुआ, आराम से खाना खा लिया, पानी पी लिया, टीवी देखकर सो गए।
ठीक है, फिर सुबह कैसे पता लगा?
कुछ नहीं हुआ ही नहीं, सदा सोते हुए से सो गए।
ਹਾਂਜੀ, ਮੈਂ ਇਨਸਾਫ ਸ਼ਰਮਾ ਜੀ, ਸਿਵਲ ਹਸਪੀਟਲ ਤੋਂ ਐਮਰਜੈਂਸੀ ਤੋਂ। ਇੱਕ ਪੇਸ਼ੈਂਟ ਸਾਡੇ ਕੋਲ ਆਏ ਚਾਰ ਧਰਾਂਗ ਵਾਲੇ ਦੇ, ਰਾਤ ਨੂੰ ਕੁਛ ਉਹਨਾਂ ਨੇ ਰੋਟੀ ਖਾਧੀ ਸੀ, ਉਸ ਤੋਂ ਬਾਅਦ ਉਹ ਫੂਡ ਪੁਆਇਜ਼ਨਿੰਗ ਦਾ ਕੇਸ ਹੈ ਸਾਡੇ ਕੋਲ, ਜਿਨ੍ਹਾਂ ਦੀ ਰਿਪੋਰਟ ਅਸੀਂ ਥਾਣੇ ਕਰਤੀ ਹੈ ਤੇ ਫਸਟ ਏਡ ਦੇਤੀ ਉਹਨਾਂ ਨੂੰ ਤੇ ਉਹਨਾਂ ਦੇ ਚੈਸਟ ਵਗੈਰਾ ਸੈਂਪਲ ਵਗੈਰਾ ਭੇਜੇ ਹੈ।
ਕਿਤੇ
ਠੀਕ ਹੈ, ਅਜੇ ਤੱਕ ਕੰਡੀਸ਼ਨ ਠੀਕ ਹੈ, ਅਸੀਂ ਅੰਡਰ ਆਬਜ਼ਰਵੇਸ਼ਨ ਰੱਖੇ ਹੋਏ ਪੇਸ਼ੈਂਟ।
ਕਾ ਹਾਸਲ ਹੋਇਆ ਧਰਾਂਗ ਵਾਲੇ ਪਿੰਡ ਦਾ।
ਜੀ।
ਨੰਦ ਰਾਮ ਪੁੱਤਰ ਗੰਗਾ ਜਲ, ਰਾਣੀ ਪਤਨੀ ਗੰਗਾ ਜਲ ਤੇ ਉਹਦੇ ਭਤੀਜੇ ਸੀ ਬੱਚੇ ਆ ਪੂਜਾ ਤੇ ਇੱਕ ਸੁਮਨ।
ਜੀ।
ਇਹਨਾਂ ਨੇ ਕੋਈ ਵੇਸਣ ਗੱਟਾ ਘਰ ਰਾਤ ਨੂੰ ਬਣਾਇਆ ਸੀ ਖਾਣੇ 'ਚ, ਉਹ ਖਾ ਲਿਆ ਤੇ ਉਦੋਂ ਬਾਅਦ ਇਹਨਾਂ ਨੂੰ ਤਬੀਅਤ ਖਰਾਬ ਹੋ ਗਈ।
ਜੀ।
ਹੁਣ ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਕਰਾਂਗੇ।
Dainik Savera ਟੀਵੀ ਲਈ ਬੱਲੂਆਣਾ ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।